ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਫਿਰ ਬਹੁਤ ਹੀ ਸੋਹਣਾ, ਸੌਖਾ ਔਰ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਤੇ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਬਣ ਕੇ ਸੋਹਣਾ ਤਿਆਰ ਹੋਊਗਾ। ਬਣਾਉਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਇਹ ਆਸਾਨ ਹੈ। ਮੈਂ ਇੱਥੇ ਵਾਈਟ ਕਲਰ ਤੇ ਬਣਾਇਆ ਹੈਗਾ। ਤੁਸੀਂ ਇਹਨੂੰ ਕਿਸੇ ਵੀ, ਦੇਖੋ, ਲਾਈਟ ਕਲਰ ਤੇ ਵੀ ਇਹ ਡਿਜ਼ਾਈਨ ਹੈ ਜਿਹੜਾ ਵਧੀਆ ਸੋਹਣਾ ਦਿਖ ਰਿਹਾ ਹੈਗਾ। ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਡਿਜ਼ਾਈਨ ਜਿਹੜਾ ਪਸੰਦ ਆਊਗਾ। ਜੇਕਰ ਇਹ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੀ ਆਪਾਂ ਬਿਨਾਂ ਟਾਈਮ ਖਰਾਬ ਕੀਤੇ ਕਰਦੇ ਹਾਂ ਜੀ ਡਿਜ਼ਾਈਨ ਦੀ ਸ਼ੁਰੂਆਤ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਕੁੰਡੇ ਲੈਣੇ ਹੋਣਗੇ ਆਪਾਂ ਨੂੰ ਚਾਰ ਪਲੱਸ ਚਾਰ ਪਲੱਸ ਚਾਰ ਔਰ ਦੋ ਕੁੰਡੇ ਵੱਧ ਰੱਖਣੇ ਹੋਣਗੇ। ਜਿਸ ਤਰ੍ਹਾਂ ਆਪਾਂ ਨੇ ਇੱਥੋਂ ਪਹਿਲੀ ਸਿਲਾਈ ਬਣਾਈ ਆ, ਉਸੇ ਤਰ੍ਹਾਂ ਆਪਾਂ ਇੱਥੋਂ ਪਹਿਲੀ ਸਿਲਾਈ ਤੋਂ ਹੀ ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਡਿਜ਼ਾਈਨ ਕਿਵੇਂ ਬਣਦਾ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਸਭ ਤੋਂ ਪਹਿਲਾਂ ਪਹਿਲਾ ਕੁੰਡਾ ਆਪਾਂ ਨੇ ਸਲਿੱਪ ਕਰ ਲੈਣਾ, ਐਸ ਸਟਿਚ ਵਾਲਾ ਕੁੰਡਾ। ਉਸ ਤੋਂ ਬਾਅਦ ਸਾਰੀ ਸਿਲਾਈ ਸਿੱਧੇ ਸਿੱਧੇ ਕੁੰਡਿਆਂ ਨਾਲ ਬਣਾਉਂਦੇ ਹੋਏ ਆਪਾਂ ਨੇ ਕੰਪਲੀਟ ਕਰ ਲੈਣੀ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਸਾਰੀ ਸਿਲਾਈ ਆਪਾਂ ਨੇ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਚਾਰ ਸਿਲਾਈਆਂ ਦਾ ਇਹ ਡਿਜ਼ਾਈਨ ਆ। ਬਹੁਤ ਹੀ ਸੌਖਾ, ਬਹੁਤ ਹੀ ਈਜੀ ਡਿਜ਼ਾਈਨ ਆ। ਕਿਸੇ ਵੀ ਕਾਰਡੀਗਨ ਤੇ ਅਪਲਾਈ ਕਰ ਸਕਦੇ ਹੋ ਇਹਨੂੰ ਤੁਸੀਂ, ਲੇਡੀ, ਜੈਂਟਸ, ਬੇਬੀ ਕੋਟੀ, ਸਵੈਟਰ, ਜੈਕਟ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਬਣਾਉਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਸੌਖਾ, ਕਿਉਂਕਿ ਦੋ ਸਿਲਾਈਆਂ ਸਿੱਧੀਆਂ ਪੁੱਠੀਆਂ ਪੈ ਜਾਂਦੀਆਂ ਨੇ। ਦੋ ਸਿਲਾਈਆਂ ਦੇ ਵਿੱਚ ਇਹਦਾ ਡਿਜ਼ਾਈਨ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੁੰਦਾ ਗਾ। ਤਾਂ ਆਪਾਂ ਤੁਹਾਨੂੰ ਕਰਕੇ ਦਿਖਾਉਣੇ ਆ। ਪਹਿਲੀ ਸਿਲਾਈ ਕੰਪਲੀਟ ਹੋ ਗਈ ਸਿੱਧੇ ਪਾਸੇ ਤੋਂ, ਪੁੱਠੇ ਪਾਸੇ ਤੋਂ ਦੂਜੀ ਸਿਲਾਈ, ਪਹਿਲਾ ਕੁੰਡਾ ਸਲਿੱਪ ਕਰ ਲੈਣਾ ਔਰ ਦੂਜੀ ਸਿਲਾਈ ਸਾਰੀ ਦੀ ਸਾਰੀ ਆਪਾਂ ਨੇ ਉਲਟੇ ਕੁੰਡਿਆਂ ਨਾਲ ਬਣਾਉਂਦੇ ਹੋਏ ਕੰਪਲੀਟ ਕਰ ਲੈਣੀ ਆ ਇਸ ਤਰੀਕੇ ਨਾਲ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਹਰ ਇੱਕ ਨੂੰ ਪਸੰਦ ਆਉਣ ਵਾਲਾ ਇਹ ਡਿਜ਼ਾਈਨ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਜਿਹੜਾ ਡਿਜ਼ਾਈਨ ਆ ਪਸੰਦ ਆਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਿਹੜੀਆਂ ਸਾਡੀਆਂ ਹੋਰ ਨਵੀਆਂ-ਨਵੀਆਂ ਵੀਡੀਓਜ਼ ਨੇਗੀਆਂ ਉਹ ਤੁਹਾਡੇ ਤੱਕ ਪਹੁੰਚ ਸਕਣ। ਨਾਲ ਦੀ ਨਾਲ ਬੈਲ ਆਈਕਨ ਨੂੰ ਵੀ ਔਨ ਕਰ ਲਿਓ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਜਿਹੜੀ ਸਾਡੀ ਵੀਡੀਓ ਪਹੁੰਚ ਸਕੇ। ਦੂਜੀ ਸਿਲਾਈ ਪੁੱਠੇ ਪਾਸੇ ਤੋਂ ਪੁੱਠੀ ਪੁੱਠੀ ਬਣਾਉਂਦੇ ਹੋਏ ਆਪਾਂ ਨੇ ਕੰਪਲੀਟ ਕਰ ਲਈ ਆ। ਤੀਜੀ ਸਿਲਾਈ ਹੁਣ ਸਿੱਧੇ ਪਾਸੇ ਤੋਂ, ਇਹਨੂੰ ਧਿਆਨ ਨਾਲ ਦੇਖਿਓ ਕਿਉਂਕਿ ਇਹਦੇ ਵਿੱਚ ਡਿਜ਼ਾਈਨ ਬਣਨਾ।
ਠੀਕ ਹੈ ਜੀ। ਇਸ ਦੇ ਵਿੱਚ ਆਪਾਂ ਨੇ ਡਿਜ਼ਾਈਨ ਬਣਾਉਣਾ। ਪਹਿਲਾ ਕੁੰਡਾ ਆਪਾਂ ਨੇ ਸਲਿੱਪ ਕਰ ਲੈਣਾ ਜੀ, ਠੀਕ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ ਬਣਾ ਲੈਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇੱਥੇ ਇੱਕ ਕੁੰਡਾ ਸਲਿੱਪ ਕੀਤਾ, ਇੱਕ ਕੁੰਡਾ ਸਿੱਧਾ ਬਣਾਇਆ। ਉਸ ਤੋਂ ਬਾਅਦ ਦੋ ਕੁੰਡੇ ਛੱਡ ਕੇ ਉਹਦੀਆਂ ਇਸ ਤਰ੍ਹਾਂ ਸਾਈਡ ਤੋਂ ਇੱਕ ਲੂਪ ਬਣਾ ਲੈਣੀ ਆ। ਇਸ ਤਰ੍ਹਾਂ ਸਾਈਡ ਤੋਂ ਇੱਕ ਲੂਪ ਬਣਾ ਕੇ ਆ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਬੈਕ ਸਾਈਡ ਤੋਂ ਇਸ ਤਰ੍ਹਾਂ ਸਿੱਧੇ ਬਣਾ ਲੈਣਾ। ਦੋਨਾਂ ਨੂੰ ਬਣਾਉਣਾ ਇਹਨੂੰ ਬੈਕ ਸਾਈਡ ਤੋਂ, ਠੀਕ ਹੈ ਜੀ। ਫਿਰ ਜਿਹੜਾ ਆਪਾਂ ਨੇ ਲੂਪ ਬਣਾਇਆ ਇਹਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦਾਂਗੇ।
ਕਾਪੀ ਤੇ ਬਣਾਉਣਾ ਡਰਾਇੰਗ ਅਰਜੀ ਲਿਖਣਾ, ਅਰਜੀ ਜਿਵੇਂ ਲਿਖਾਂ
ਫਿਰ ਦੋ ਕੁੰਡੇ ਸਿੱਧੇ,
ਦੁਕਾਨ ਤੇ ਲਿਖ ਦੇਣਾ।
ਦੋ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਫਿਰ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਹੀ ਸਾਈਡ ਤੋਂ ਇੱਕ ਲੂਪ ਬਣਾਉਣੀ, ਇਹਨਾਂ ਨੂੰ ਫਿਰ ਬੈਕ ਸਾਈਡ ਤੋਂ ਸਿੱਧੇ ਬਣਾ ਲੈਣਾ। ਇਸ ਦੇ ਉੱਪਰੋਂ ਇਹਨਾਂ ਨੂੰ ਇਸ ਤਰ੍ਹਾਂ ਸੁੱਟ ਦੇਣਾ, ਦੋ ਕੁੰਡੇ ਸਿੱਧੇ। ਉਸ ਤੋਂ ਬਾਅਦ ਫਿਰ ਦੋ ਕੁੰਡੇ ਛੱਡ ਕੇ ਸਾਈਡ ਤੋਂ ਇੱਕ ਲੂਪ ਬਣਾ ਲੈਣੀ। ਫਿਰ ਇਹ ਦੋ ਕੁੰਡਿਆਂ ਨੂੰ ਬੈਕ ਲੂਪ ਤੋਂ ਸਿੱਧੇ ਬਣਾਉਣਾ ਇਸ ਤਰੀਕੇ ਨਾਲ। ਦੋ ਕੁੰਡੇ ਫਿਰ ਸਿੱਧੇ ਬਣਾਉਣੇ, ਫਿਰ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਲੂਪ ਬਣਾ ਲੈਣੀ ਸਾਈਡ ਤੋਂ। ਉਸ ਤੋਂ ਬਾਅਦ ਦੋ ਕੁੰਡੇ ਨੇ ਜਿਹੜੇ ਇਹਨਾਂ ਨੂੰ ਬੈਕ ਸਾਈਡ ਤੋਂ ਸਿੱਧੇ ਬਣਾਉਣਾ, ਇੱਕ ਕੁੰਡਾ ਸਿੱਧਾ ਔਰ ਐ ਸਟਿਚ ਵਾਲਾ ਵੀ ਸਿੱਧਾ। ਹੁਣ ਡਿਜ਼ਾਈਨ ਦੀ ਚੌਥੀ ਸਿਲਾਈ ਪੁੱਠੇ ਪਾਸੇ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਪਹਿਲਾ ਕੁੰਡਾ ਸਲਿੱਪ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇੱਕ ਕੁੰਡਾ ਛੱਡ ਕੇ, ਇਹ ਵਾਲਾ ਇੱਕ ਕੁੰਡਾ ਛੱਡ ਕੇ ਦੂਜੇ ਕੁੰਡੇ ਨੂੰ ਇਸ ਤਰ੍ਹਾਂ ਅੱਗੇ ਲੈ ਕੇ ਆਉਣਾ, ਇਹਨੂੰ ਪਿੱਛੇ ਲੈ ਕੇ ਜਾਣਾ, ਠੀਕ ਹੈ ਜੀ। ਫਿਰ ਇਹਨਾਂ ਦੋਨਾਂ ਨੂੰ ਪੁੱਠੇ ਬਣਾ ਲੈਣਾ। ਹੁਣ ਦੋ ਕੁੰਡੇ ਬਣਾ ਲਏ, ਹੁਣ ਚੌਥੇ ਕੁੰਡੇ ਨੂੰ ਇਸ ਤਰ੍ਹਾਂ ਅੱਗੇ ਲੈ ਕੇ ਆਉਣਾ, ਤੀਜੇ ਕੁੰਡੇ ਨੂੰ ਪਿੱਛੇ ਲੈ ਕੇ ਜਾਣਾ ਇਸ ਤਰੀਕੇ।
ਬਣਾਉਣੇ ਇਹਨਾਂ ਨੂੰ ਵੀ ਪੁੱਠਾ ਹੀ ਹੈ ਦੋਨਾਂ ਨੂੰ। ਇਹੀ ਚਾਰ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। ਪਹਿਲਾਂ ਤਾਂ ਇੱਕ ਕੁੰਡਾ ਛੱਡੋ, ਦੂਜੇ ਕੁੰਡੇ ਨੂੰ ਅੱਗੇ ਲੈ ਕੇ ਆਉਣਾ, ਪਹਿਲੇ ਨੂੰ ਪਿੱਛੇ ਲੈ ਜਾਣਾ, ਫਿਰ ਇਹਨਾਂ ਦੋਨਾਂ ਨੂੰ ਪੁੱਠੇ ਬਣਾ ਲੈਣਾ ਇਸ ਤਰ੍ਹਾਂ। ਉਸ ਤੋਂ ਬਾਅਦ ਦੁਬਾਰਾ ਫਿਰ ਚੌਥੇ ਕੁੰਡੇ ਨੂੰ ਇਸ ਤਰ੍ਹਾਂ ਅੱਗੇ ਲੈ ਆਉਣਾ, ਤੀਜੇ ਨੂੰ ਪਿੱਛੇ ਲੈ ਜਾਣਾ। ਫਿਰ ਇਹਨਾਂ ਦੋਨਾਂ ਨੂੰ ਵੀ ਆਪਾਂ ਪੁੱਠੇ ਹੀ ਬਣਾ ਲਵਾਂਗੇ ਇਸ ਤਰੀਕੇ ਨਾਲ। ਦੁਬਾਰਾ ਫਿਰ ਦੂਜੇ ਕੁੰਡੇ ਨੂੰ ਅੱਗੇ ਲੈ ਆਉਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਵੀ ਪੁੱਠਾ ਹੀ ਬਣਾ ਲੈਣਾ ਦੋਨਾਂ ਨੂੰ। ਉਸ ਤੋਂ ਬਾਅਦ ਫਿਰ ਚੌਥੇ ਕੁੰਡੇ ਨੂੰ ਅੱਗੇ ਲੈ ਆਉਣਾ, ਤੀਜੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਵੀ ਪੁੱਠੇ ਹੀ ਬਣਾ ਲੈਣਾ। ਹੁਣ ਦੂਜੇ ਕੁੰਡੇ ਨੂੰ ਅੱਗੇ ਲੈ ਆਉਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆ। ਚੌਥੇ ਕੁੰਡੇ ਨੂੰ ਆਪਾਂ ਅੱਗੇ ਲੈ ਆਵਾਂਗੇ, ਤੀਜੇ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ। ਇਹਨਾਂ ਨੂੰ ਵੀ ਪੁੱਠੇ ਹੀ ਬਣਾ ਦੇਵਾਂਗੇ। ਲਾਸਟ ਵਾਲੇ ਐਸ ਸਟਿਚ ਕੁੰਡੇ ਨੂੰ ਵੀ ਆਪਾਂ ਪੁੱਠਾ ਬਣਾ ਦਾਂਗੇ। ਦੇਖੋ ਜੀ, ਇਹ ਚਾਰ ਸਿਲਾਈਆਂ ਪਾ ਕੇ ਡਿਜ਼ਾਈਨ ਆਪਣਾ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਚਾਰ ਸਿਲਾਈਆਂ ਨੂੰ ਵਾਰ-ਵਾਰ ਰਿਪੀਟ ਕਰੋਗੇ ਤਾਂ ਤੁਹਾਡਾ ਡਿਜ਼ਾਈਨ ਹੈ ਜਿਹੜਾ ਇਸ ਤਰ੍ਹਾਂ ਬਣਦਾ ਜਾਊਗਾ।